ਆਪਾਂ ਕਰਦੇ ਹਾਂ ਜੀ ਵੀਡੀਓ ਸਟਾਰਟ। ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਧਰ ਆਪਾਂ ਦੁੱਧ ਰੱਖਤਾ ਗਰਮ ਕਰਨਾ ਤੇ ਅੱਜ ਆਪਾਂ ਬਣਾਉਣੇ ਚਟਨੀ। ਇਹ ਪਿਆਜ਼ ਹੈ ਇੱਕ ਕੱਟਿਆ ਹੋਇਆ, ਇਹ ਅਦਰਕ ਆ, ਟਮਾਟਰ ਆ, ਹਰੀ ਮਿਰਚ ਆ ਤੇ ਨਾਲ ਆਪਾਂ ਪਾਵਾਂਗੇ ਨਮਕ। ਤੇ ਚਟਨੀ ਆਪਾਂ ਕੁੱਟਾਂਗੇ ਅੱਜ ਮਰੂਏ ਦੀ। ਇਹ ਵਾਲਾ ਮਰੂਆ, ਅਸੀਂ ਇਹਨੂੰ ਮਰੂਆ ਹੀ ਕਹਿੰਦੇ ਆ ਤੇ ਤੁਸੀਂ ਇਹਨੂੰ ਕੀ ਕਹਿੰਦੇ ਆ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਤੇ ਆਪਾਂ ਇਹਨੂੰ ਇਹਦੇ ਵਿੱਚ ਪਾ ਲੈਂਦੇ ਆ। ਇਹ ਥੋੜਾ ਛੋਟਾ, ਨਾਲ ਹੀ ਆਪਾਂ ਇਹ ਸਾਰਾ ਟਮਾਟਰ, ਪਿਆਜ਼, ਇਹ ਸਾਰਾ ਕੁਝ ਪਾ ਲੈਂਦੇ ਹਾਂ। ਨਾਲ ਆਪਾਂ ਨਮਕ ਪਾ ਲੈਂਦੇ ਹਾਂ। ਡੋਗੀ ਭੌਂਕਦਾ, ਘਰੇ ਕੋਈ ਆਇਆ ਹੋਣਾ, ਥੋੜ੍ਹੀ ਜਿਹੀ ਆਵਾਜ਼ ਨੂੰ ਇਗਨੋਰ ਕਰ ਦਿਓ। ਤੇ ਇਹਨੂੰ ਹੁਣ ਆਪਾਂ ਰਗੜ ਲੈਂਦੇ ਹਾਂ। ਇੱਧਰ ਆਪਾਂ ਹੁਣ ਇਹ ਚਟਨੀ ਬਣਾ ਲਈ। ਆਪਾਂ ਇਹਨੂੰ ਬਹੁਤ ਜ਼ਿਆਦਾ ਜਮਾਂ ਬਰੀਕ ਨਹੀਂ ਪੀਸਿਆ, ਥੋੜ੍ਹਾ ਜਿਸ ਤਰ੍ਹਾਂ ਆਪਣਾ ਆਪਾਂ ਕੁੰਡੇ ਘੋਟਣੇ ਚਟਨੀ ਬਣਾਉਂਦੇ ਆ ਨਾ, ਇਹ ਆਪਾਂ ਉੱਦਾਂ ਦੀ ਬਣਾਈ ਹੈ। ਇਹਨੂੰ ਹੁਣ ਆਪਾਂ ਸਾਰੇ ਨੂੰ ਕੱਢ ਲੈਂਦੇ ਹਾਂ। ਅੱਜ ਨਾ ਦਾਲ ਵੀ ਪਈ ਸੀਗੀ, ਸਬਜ਼ੀ ਵੀ ਪਈ ਸੀ ਤੇ ਦਿਲ ਹੀ ਨਹੀਂ ਕਰਦਾ ਕਿਸੇ ਚੀਜ਼ ਨਾਲ ਖਾਣ ਨੂੰ। ਤੇ ਮੈਂ ਕਿਹਾ ਨਾ ਅੱਜ ਚਟਨੀ ਬਣਾਉਂਦੇ ਹਾਂ। ਬੱਚੇ ਵੀ ਕਹਿੰਦੇ ਮੰਮਾ ਚਟਨੀ ਬਣਾ, ਤੇ ਦਹੀਂ ਦੇ ਨਾਲ ਕਹਿੰਦੇ ਪਰੌਂਠੇ ਲਾ ਕੇ ਸਾਨੂੰ ਅੱਜ ਦਿਓ। ਇਹ ਆਪਾਂ ਸਾਰੀ ਕੱਢ ਲਾਂਗੇ। ਹਲਕਾ ਜਿਹਾ ਪਾਣੀ ਪਾ ਲੈਂਦੇ ਹਾਂ। ਇੱਧਰ ਆਪਣਾ ਦੁੱਧ ਵੀ ਗਰਮ ਹੋ ਗਿਆ ਨਾਲ ਦੀ ਨਾਲ। ਇਹ ਸਾਰੀ ਆਪਾਂ ਚਟਨੀ ਲਾ ਲੈਂਦੇ ਹਾਂ, ਕਿਉਂਕਿ ਆਪਾਂ ਪਹਿਲਾਂ ਵਿੱਚ ਪਾਣੀ ਬਿਲਕੁਲ ਹੀ ਨਹੀਂ ਸੀ ਪਾਇਆ, ਪਿਆਜ਼ ਪਾਇਆ ਸੀ ਤੇ ਉਸੇ ਨਾਲ ਹੀ ਇਹ ਬਣ ਗਈ। ਲਓ ਜੀ, ਬਹੁਤ ਸੋਹਣੀ ਇਹਦੀ ਮਹਿਕ ਆਉਂਦੀ ਆ। ਜਿਹੜੇ ਆਪਾਂ ਮਰੂਏ ਦੀ, ਜਿਸ ਤਰ੍ਹਾਂ ਆਪਾਂ ਪੁਦੀਨੇ ਦੀ ਬਣਾਉਂਦੇ ਹਾਂ, ਇਸੇ ਤਰ੍ਹਾਂ ਮਰੂਏ ਦੀ ਬਣਾਉਂਦੇ ਹਾਂ ਨਾ ਆਪਾਂ ਚਟਨੀ, ਤੇ ਬਹੁਤ ਟੇਸਟੀ ਲੱਗਦੀ ਆ ਤੇ ਬਹੁਤ ਸੋਹਣੀ ਮਹਿਕ ਆਉਂਦੀ ਆ। ਇੱਧਰ ਆਪਾਂ ਤਵਾ ਰੱਖ ਲਿਆ ਤੇ ਹੁਣ ਆਪਾਂ ਨਾ ਪਰੌਂਠੇ ਲਾ ਲੈਂਦੇ ਆ। ਸਿੰਪਲ ਪਰੌਂਠੇ ਲਾਉਂਗੀ ਚਟਨੀ ਨਾਲ ਖਾਣ ਨੂੰ। ਹਲਕਾ ਜਿਹਾ ਆਪਾਂ ਘਿਓ ਲਾ ਲਾਂਗੇ।
ਇਸੇ ਤਰ੍ਹਾਂ ਹੀ ਨਾ ਆਪਾਂ ਇੱਕ ਇੱਕ ਕਰਕੇ ਸਾਰੇ ਪਰੌਂਠੇ ਉਤਾਰ ਲਾਂਗੇ। ਨਾ ਸਬਜ਼ੀਆਂ ਹੈਗੀਆਂ ਤਾਂ ਹੈ, ਦਿਲ ਹੀ ਨਹੀਂ ਕਰਦਾ ਵੈਸੇ ਸਬਜ਼ੀਆਂ ਖਾਣ ਨੂੰ। ਜੇ ਗੋਭੀ ਬਣਾ ਲੈਂਦੇ ਤਾਂ ਉਹ ਨਹੀਂ ਚੰਗੀ ਲੱਗਦੀ। ਤੇ ਅੱਜ ਨਾ ਕਾਫੀ ਦਿਨ ਹੀ ਹੋ ਗਏ ਸੀਗੇ, ਮੇਰਾ ਜੀ ਜੀ ਕਰੀ ਜਾਂਦਾ ਸੀ ਵੀ ਅੱਜ ਕੋਈ ਸਬਜ਼ੀ ਨਾ ਹੋਵੇ ਤੇ ਇਕੱਲੀ ਚਟਨੀ ਦਹੀਂ ਹੋਵੇ, ਜਿਵੇਂ ਆਪਾਂ ਪਹਿਲਾਂ ਖਾਂਦੇ ਹੁੰਦੇ ਸੀਗੇ। ਅੱਗੇ ਹਰ ਇੱਕ ਦੇ ਘਰ ਦੇ ਵਿੱਚ ਚਟਨੀ ਬਣਦੀ ਸੀ, ਦਹੀਂ ਹੁੰਦੀ ਸੀ ਅਤੇ ਲੱਸੀ ਹੁੰਦੀ ਸੀ। ਉਸੇ ਨਾਲ ਹੀ ਲੋਕ ਰੋਟੀ ਖਾਂਦੇ ਸੀ ਅਤੇ ਰਹਿੰਦੇ ਵਧੀਆ ਸੀ। ਚਟਨੀ ਤਾਂ ਬਹੁਤ ਵਧੀਆ ਸਵਾਦ ਲੱਗਦੀ ਆ। ਜਿੱਥੇ ਇੱਕ ਰੋਟੀ ਖਾਣੀ ਹੁੰਦੀ, ਉੱਥੇ ਮੱਲੋ ਮੱਲੀ ਜੀਅ ਕਰਦਾ ਵੀ ਦੋ ਰੋਟੀਆਂ ਹੋਰ ਖਾ ਲਈਏ, ਇੰਨੀ ਟੇਸਟੀ ਲੱਗਦੀ ਹੈ। ਹਰ ਇੱਕ ਨੂੰ ਟੇਸਟੀ ਲੱਗਦੀ, ਇਹ ਨਹੀਂ ਕੋਈ ਹੋਰ ਕਹਿ ਸਕਦਾ ਵੀ ਨਹੀਂ ਲੱਗਦੀ। ਬੜਾ ਖੁਸ਼ ਹੋ ਕੇ ਖਾਂਦਾ ਸਾਰਾ, ਬੱਚੇ ਵੀ, ਬੁੱਢੇ ਵੀ, ਸਾਰੇ ਖੁਸ਼ ਹੋ ਕੇ ਖਾਂਦੇ ਆ। ਇੱਧਰ ਆਪਾਂ ਤੇ ਘਿਓ ਲਾ ਲੈਂਦੇ, ਨਾਲ ਨਾਲ ਰੋਟੀ ਵੀ ਚੋਪੜ ਲੈਂਦੇ। ਇਸੇ ਤਰ੍ਹਾਂ ਹੀ ਆਪਾਂ ਸਾਰੇ ਪਰੌਂਠੇ ਉਤਾਰ ਲਾਂਗੇ, ਇੱਕ ਇੱਕ ਕਰਕੇ ਸਾਰੇ ਬਣਾ ਲੈਂਦੇ ਆਪਾਂ। ਇਸੇ ਤਰ੍ਹਾਂ ਜੀ ਆਪਾਂ ਸਾਰੇ ਪਰੌਂਠੇ ਉਤਾਰ ਲਾਂਗੇ। ਇਹ ਆਪਾਂ ਦਹੀਂ ਲੈ ਲਈ, ਪਰੌਂਠਾ ਤੇ ਨਾਲ ਆਪਾਂ ਚਟਨੀ ਬਣਾਈ ਆ ਮਰੂਏ ਦੀ ਤੇ ਨਾਲ ਹੈਗਾ ਮੱਖਣ। ਜੇ ਤੁਹਾਨੂੰ ਇਹ ਮੇਰੀ ਰੈਸਪੀ ਪਸੰਦ ਆਈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਆ ਜੀ ਫਿਰ ਆਪਾਂ ਅਗਲੀ ਵੀਡੀਓ।